ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel 'ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਵੀ ਆਪਾਂ ਕਿਹੜੀਆਂ ਗਲਤੀਆਂ ਕਰ ਲੈਂਦੇ ਹਾਂ ਵੀ ਮੁੜ ਕੇ ਕਣਕ ਦੇ ਝਾੜ 'ਤੇ ਅਸਰ ਪੈਂਦਾ। ਗਲਤੀਆਂ ਇਹ ਆ ਵੀ ਆਪਾਂ ਕਰ ਵੀ ਲੈਂਦੇ ਹਾਂ ਕੰਮ ਅਤੇ ਟਾਈਮ ਸਿਰ ਆਪਾਂ ਨਹੀਂ ਕਰ ਪਾਉਂਦੇ। ਕਈ ਵਾਰੀ ਆਪਾਂ ਨੂੰ ਘਾਲੋਂ ਲੈ ਕੇ ਬਹਿ ਜਾਂਦੀ ਆ ਵੀ ਆਪਾਂ ਕਹਿ ਦਿੰਦੇ ਚੱਲ ਅੱਜ ਕਰਦੇ ਹਾਂ, ਸਵੇਰ ਕਰਦੇ ਹਾਂ, ਅਤੇ ਉਹ ਆਪਾਂ ਟਾਈਮ ਲੰਘਾ ਲੈਂਦੇ ਹਾਂ। ਅਤੇ ਜਾਂ ਕਈ ਵਾਰੀ ਆਪਣੀ ਵਿਉਂਤ ਹੀ ਨਹੀਂ ਬਣਦੀ, ਆਪਾਂ ਕਹਿ ਦਿੰਦੇ ਹਜੇ ਨਹੀਂ ਕਰਦੇ, ਪਾਣੀ ਦੂਜੇ 'ਤੇ ਕਰਾਂਗੇ, ਤੀਜੇ 'ਤੇ ਕਰਾਂਗੇ, ਅਤੇ ਉਵੇਂ ਵੀ ਆਪਾਂ ਨੁਕਸਾਨ ਕਰ ਲੈਂਦੇ ਹਾਂ। ਅਤੇ ਉਹ ਕਿਹੜੀ ਗਲਤੀ ਹੈ ਜਿਹੜੀ ਆਪਣੇ ਝਾੜ 'ਤੇ ਅਸਰ ਪਾਉਂਦੀ ਹੈ ਅਤੇ ਆਪਾਂ ਗਲਤੀ ਕਰਦੇ ਹਾਂ, ਅਤੇ ਆਪਾਂ ਦੱਸਦੇ ਹਾਂ ਤੁਹਾਨੂੰ, ਕਰਦੇ ਹਾਂ ਗੱਲਬਾਤ ਉਹਦੇ ਬਾਰੇ। ਅਤੇ ਜਿਹੜਾ ਭਰਾ ਕੋਈ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਨੂੰ ਕਣਕਾਂ ਨੂੰ ਤਕਰੀਬਨ ਜਿਹੜੀਆਂ ਹੁਣ 25 ਅਕਤੂਬਰ ਦੀ ਬੀਜੀ ਵੀ ਕਣਕ ਹੈ, ਅਤੇ ਉਹ ਆਪਾਂ ਹਿਸਾਬ ਲਾ ਲਓ ਵੀ 25 ਅਕਤੂਬਰ ਤੋਂ ਨਵੰਬਰ ਅਤੇ ਦਸੰਬਰ ਕਿੰਨਾ ਟਾਈਮ ਹੋ ਗਿਆ। ਉਹ ਕਣਕਾਂ 60-65 ਦਿਨਾਂ ਦੀਆਂ ਹੋ ਗਈਆਂ ਜਿਹੜੀਆਂ 25 ਅਕਤੂਬਰ ਦੀਆਂ ਬੀਜੀਆਂ ਵੀਆਂ। ਜਿਹੜੀਆਂ ਹੁਣ ਕਣਕਾਂ ਬੀਜੀਆਂ ਵੀਆਂ 1 ਨਵੰਬਰ ਦੀਆਂ, ਉਹ ਉਹਨਾਂ ਨੂੰ 2 ਕੁ ਮਹੀਨੇ ਹੋ ਗਏ, ਤਕਰੀਬਨ 2 ਕੁ ਮਹੀਨੇ ਹੋ ਹੀ ਗਏ। ਅਤੇ ਜਿਹੜੀਆਂ ਬੀਜੀਆਂ ਵੀਆਂ 10-15 ਨਵੰਬਰ ਦੀਆਂ, ਉਹ ਹਜੇ 40-45 ਦਿਨਾਂ ਦੀਆਂ ਹੋਈਆਂ। ਹੁਣ ਜਿਨ੍ਹਾਂ ਭਰਾਵਾਂ ਨੇ ਵੀ ਆਪਣੇ ਜਿਹੜੀ ਰੇਹ ਪਾਉਣੀ ਸੀਗੀ 25 ਅਕਤੂਬਰ ਨੂੰ ਬੀਜੀ ਹੋਈ ਕਣਕ 'ਚ, ਉਹਨਾਂ ਨੇ ਜੇ ਹਜੇ ਰੇਹ ਪੂਰੀ ਨਹੀਂ ਕੀਤੀ, ਫਿਰ ਉੱਥੇ ਆਪਾਂ ਗਲਤੀ ਕਰਦੇ ਹਾਂ, ਕਿਉਂਕਿ ਉਦੋਂ ਬਾਅਦ ਉਹ 60-65 ਦਿਨਾਂ ਤੋਂ ਬਾਅਦ ਤਾਂ ਫਿਰ ਗੰਢ ਬਣਾਉਣ ਲੱਗ ਪੈਂਦੀ ਹੈ ਕਣਕ, ਅਤੇ ਉਦੋਂ ਬਾਅਦ ਫਿਰ ਉਹਨੇ ਫੂਟ ਨਹੀਂ ਕਰਨੀ ਹੁੰਦੀ, ਫੂਟ ਕਰਦੀ ਉਦੋਂ ਪਹਿਲਾਂ ਪਹਿਲਾਂ। ਆਪਾਂ ਕਈ ਵਾਰੀ ਇੱਕ ਪਾਣੀ ਆਪਾਂ ਲਾ ਕੇ ਰੇਹ ਪਾਉਂਦੇ ਹਾਂ ਅਤੇ ਦੂਜੀ ਵਾਰੀ ਪਾ ਦਿੰਦੇ ਹਾਂ, ਤੀਜੀ ਵਾਰ ਆਪਾਂ ਕਹਿ ਦਿੰਦੇ ਹਾਂ ਆਪਾਂ ਪਾਣੀ ਦੂਜਾ ਲਾ ਕੇ ਫਿਰ ਰੇਹ ਪਾਵਾਂਗੇ, ਅਤੇ ਉੱਥੇ ਆਪਾਂ ਗਲਤੀ ਕਰ ਜਾਂਦੇ ਹਾਂ। ਰੇਹ ਆਪਾਂ ਨੂੰ 50-55 ਦਿਨਾਂ ਦੇ ਵਿੱਚ ਵਿੱਚ ਨਿਬੇੜ ਦੇਣੀ ਚਾਹੀਦੀ ਹੈ, ਚਾਹੇ ਪਾਣੀ ਇੱਕ ਲੱਗਿਆ ਚਾਹੇ ਦੋ ਲੱਗੇ ਹੈ। ਪਾਣੀ ਦਾ ਹੁੰਦਾ ਹਿਸਾਬ ਕਿਤਾਬ ਵਾਹਣ ਦੇ ਸਿਰ 'ਤੇ। ਜੇ ਤਾਂ ਤੁਹਾਡੇ ਵਾਹਣ 'ਚ ਨਮੀ ਹੈਗੀ ਹੈ ਜਾਂ ਧੁੰਦ ਪੈਂਦੀ ਹੈ ਤਾਂ ਆਪਾਂ ਰੇਹ ਪਾ ਸਕਦੇ ਹਾਂ, ਅਤੇ ਜੇ ਧੁੰਦ ਨਹੀਂ ਪੈਂਦੀ, ਵਾਹਣ ਖੁਸ਼ਕ ਆ, ਤਾਂ ਆਪਾਂ ਪਾਣੀ ਵੀ ਦੂਜਾ ਲਾ ਸਕਦੇ ਹਾਂ ਟਾਈਮ ਨਾਲ, ਕਿਉਂਕਿ ਆਪਾਂ ਇਕੱਲੇ ਪਾਣੀ ਨੂੰ ਵੇਖੀ ਜਾਈਏ, ਪਾਣੀ ਆਪਾਂ ਲੇਟ ਲਾਈਏ ਅਤੇ ਫਿਰ ਰੇਹ ਵੀ ਲੇਟ ਕਰੀ ਜਾਈਏ, ਉੱਥੇ ਆ ਕੇ ਵੀ ਆਪਣਾ ਨੁਕਸਾਨ ਹੁੰਦਾ। ਸਾਰਿਆਂ ਨਾਲੋਂ ਵੱਡੀ ਗਲਤੀ ਆਪਾਂ ਇਹ ਕਰਦੇ ਹਾਂ ਰੇਹ ਪਾਉਣ ਲੱਗੇ, ਕਿਉਂ ਕਈ ਵਾਰੀ ਐਂ ਹੁੰਦਾ ਵੀ ਕਣਕ ਹਜੇ ਕਾਲੀ ਹੈ ਅਤੇ ਕਣਕ ਨੂੰ ਰੇਹ ਕੀ ਪਾਉਣੀ ਹੈ। ਜੇ ਤੁਸੀਂ ਰੇਹ ਆਪਦੇ ਦਾਇਰੇ 'ਚ ਰਹਿ ਕੇ ਪਾਉਣੀ ਹੈ, ਮੰਨ ਕੇ ਚੱਲੋ 3 ਗੱਟੇ ਪਾਉਣੇ ਹੀ ਪਾਉਣੇ ਆ, ਤਾਂ ਫਿਰ ਆਪਾਂ ਨੂੰ ਉਹ ਇੰਨੇ 50-55 ਦਿਨਾਂ ਦੇ ਵਿੱਚ ਵਿੱਚ ਪਾ ਦੇਣੀ ਚਾਹੀਦੀ ਹੈ। ਅਤੇ ਇਹੀ ਸਾਰਿਆਂ ਨਾਲੋਂ ਵੱਡੀ ਗਲਤੀ ਹੁੰਦੀ ਹੈ, ਕਿਉਂਕਿ ਜੇ ਆਪਾਂ ਰੇਹ ਪਾਵਾਂਗੇ ਤਾਂ ਉਹ ਫੂਟ ਕਰੂਗੀ, ਫੇਰ ਹੀ ਆਪਣੀ ਕਣਕ ਜੇ ਫੂਟ ਕਰੂਗੀ ਤਾਂ ਝਾੜ ਦੇਊਗੀ।
ਅਤੇ ਜੇ ਆਪਾਂ ਦੂਜੇ ਪਾਣੀ 'ਤੇ ਸੋਚੀ ਗਈਏ, ਪਾਣੀ ਆਪਾਂ ਲਾਈਏ ਨਾ ਲੇਟ ਲਾਈਏ, ਧੁੰਦ ਪੈਣ ਲੱਗ ਪਈ ਜਾਂ ਕੋਈ ਕਾਰਨ ਬਣ ਜਾਂਦੇ ਹੈ ਅਤੇ ਪਾਣੀ ਆਪਣਾ ਲੇਟ ਹੋ ਜਾਂਦਾ, ਫਿਰ ਆਪਣੀ ਰੇਹ ਵੀ ਲੇਟ ਜਾਂਦੀ ਹੈ। ਬਾਹਲੀ ਲੇਟ ਰੇਹ ਪਾਈ ਫਿਰ ਆਪਣਾ ਨੁਕਸਾਨ ਨਹੀਂ, ਆਪਣਾ ਨੁਕਸਾਨ ਹੀ ਕਰੂਗੀ, ਝਾੜ ਨਹੀਂ ਵਧਾਉਂਦੀ। ਕਿਉਂਕਿ ਜਦੋਂ ਆਪਾਂ ਕਣਕ ਵਧਣ ਲੱਗ ਪਈ, ਗੰਢੀ ਚੜ੍ਹ ਗਈ, ਅਤੇ ਉਦੋਂ ਬਾਅਦ ਉਹਨੇ ਕੱਦ ਕਰਨਾ, ਉਦੋਂ ਬਾਅਦ ਫੂਟ ਨਹੀਂ ਕਰਨੀ। ਅਤੇ ਫਿਰ ਜੇ ਉਹ ਕੱਦ ਕਰੂਗੀ ਤਾਂ ਫਿਰ ਉਹ ਆਪਣਾ ਨੁਕਸਾਨ ਹੀ ਆ, ਡਿੱਗਣ ਦੇ ਚਾਂਸ ਆ, ਬਿਮਾਰੀਆਂ ਪੈਣਗੀਆਂ। ਅਤੇ ਆਪਾਂ ਰੇਹ ਜਿਹੜੀ ਹੈਗੀ ਆ ਉਹ ਟਾਈਮ ਸਿਰ ਪਾ ਦਈਏ। ਅਤੇ ਜਿਨ੍ਹਾਂ ਦੇ ਹੈਗੇ ਆ ਬਾਈ ਜੀ 15 ਨਵੰਬਰ ਨੂੰ ਕਣਕਾਂ ਬੀਜੀਆਂ ਵੀਆਂ, ਉਹਨਾਂ ਦੇ ਹਜੇ ਟਾਈਮ ਹੈਗਾ ਰੇਹ ਪਾਉਣ ਦਾ, ਉਹ ਆਪਾਂ ਰੇਹ ਪਾ ਸਕਦੇ ਹਾਂ, ਚਾਹੇ ਦੂਜਾ ਪਾਣੀ ਲਾ ਕੇ ਪਾ ਲਓ, ਚਾਹੇ ਪਹਿਲਾਂ ਕਰ ਲਓ। ਉਹ ਤੁਸੀਂ ਆਪਦੇ ਏਰੀਆ ਹਿਸਾਬ ਵੇਖੋ ਕਿਵੇਂ ਆ ਪਾਣੀ, ਕਿੰਨੇ ਕੁ ਨੀਵੇਂ ਉੱਚੇ ਹੈ, ਧੁੰਦ ਪੈਂਦੀ ਹੈ ਜਾਂ ਧੁੱਪ ਪੈਂਦੀ ਹੈ, ਕੀ ਕਾਰਨ ਹੈ, ਮੀਂਹ ਪਿਆ ਕਿ ਨਹੀਂ ਪਿਆ, ਉਹ ਆਪਾਂ ਉਸ ਹਿਸਾਬ ਨਾਲ ਪਾਣੀ ਦਾ ਆਪਾਂ ਮੈਨੇਜਮੈਂਟ ਕਰਨਾ ਹੁੰਦਾ। ਜ਼ਰੂਰੀ ਨਹੀਂ ਹੁੰਦਾ ਜੇ ਕਿਤੇ ਮੀਂਹ ਪਿਆ ਉੱਥੇ ਪਾਣੀ ਲਾਉਣਾ ਅਤੇ ਜਿੱਥੇ ਨਹੀਂ ਪਿਆ ਉੱਥੇ ਤਾਂ ਲਾਉਣਾ ਹੀ ਲਾਉਣਾ। ਅਤੇ ਇਹ ਵੀ ਹੁੰਦਾ। ਅਤੇ ਕਈ ਵਾਰੀ ਆਪਾਂ ਰੇਹਾਂ ਪਾ ਦਿੰਦੇ ਹਾਂ, ਆਪਾਂ ਕਹਿ ਦਿੰਦੇ ਯਾਰ ਕਣਕ ਨੂੰ ਲੱਗਦੀ ਨਹੀਂ ਰੇਹ, ਉਹ ਵਾਹਣ ਥੋੜ੍ਹਾ ਚੜ੍ਹਿਆ ਹੁੰਦਾ ਅਤੇ ਆਪਾਂ ਪਾਣੀ ਜੇ ਦੂਜਾ ਲਾ ਦਈਏ ਤਾਂ ਕਣਕਾਂ ਨਾ ਵਧੀਆ ਬਣ ਜਾਂਦੀਆਂ ਪਾਣੀ ਨਾਲ ਵੀ, ਕਿਉਂਕਿ ਉਹਨਾਂ ਨੂੰ ਜਿਹੜਾ ਹੁਣ ਸੁੱਕਾ ਕੋਰਾ ਪੈਂਦਾ, ਹੁਣ ਤਕਰੀਬਨ 2-3 ਦਿਨ ਦੀ ਧੁੱਪ ਨਹੀਂ ਨਿਕਲਦੀ ਅਤੇ ਸੁੱਕੀ ਠੰਡ ਪੈਂਦੀ ਹੈ, ਇਹਦੇ ਨਾਲ ਵੀ ਕਣਕ 'ਤੇ ਅਸਰ ਪੈਂਦਾ। ਅਤੇ ਆਪਾਂ ਜਿਹਨੂੰ ਪਾਣੀ ਲੱਗਣ ਵਾਲਾ ਦੂਜਾ ਪਾਣੀ ਲਾਈਏ। ਹੁਣ ਤਕਰੀਬਨ ਕਈ ਕਣਕਾਂ ਨੂੰ ਮਹੀਨਾ ਮਹੀਨਾ ਹੋ ਗਿਆ ਉਹ ਪਾਣੀ ਲੱਗਿਆ ਨੂੰ, ਅਤੇ ਉਹ ਤਾਂ ਪਾਣੀ ਭਾਲਦੀਆਂ ਹੋਣਗੀਆਂ ਕਣਕਾਂ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਅਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।